ਹਾਂਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਸਾਹਮਣੇ ਫਿਰ ਵੀਡੀਓ ਲੈ ਕੇ ਆਏ ਹਾਂ। ਬੱਚਿਆਂ ਦਾ ਕੋਈ ਕੰਮ ਅੜ ਗਿਆ ਜੀ, ਬੱਚਿਆਂ ਦੀ ਕਾਮਯਾਬੀ, ਨੌਕਰੀ ਲਈ ਜਾਂ ਬੱਚੇ ਦਾ ਕੋਈ ਵਿਆਹ ਨਹੀਂ ਹੁੰਦਾ, ਆਪਾਂ ਇਹਦੇ ਲਈ ਤੁਹਾਨੂੰ ਇੱਕ ਦੋ ਉਪਾਅ ਵੀ ਦੱਸਾਂਗੇ ਤੇ ਆਪਾਂ ਤੁਹਾਨੂੰ ਗੁਰਬਾਣੀ ਨਾਲ ਵੀ ਜੋੜਾਂਗੇ। ਕੁਝ ਗੱਲਾਂ ਆਪਾਂ ਦੱਸਦੇ ਹਾਂ ਜੀ। ਤੇ ਵੇਖੋ, ਜੋ ਆਪਾਂ ਕਰਨਾ ਮਾਲਕ ਨੇ, ਆਪਾਂ ਕੀ, ਆਪਾਂ ਤਾਂ ਇੱਕ ਉਸ ਦੇ ਦਰ ਦੇ ਉੱਤੇ ਇੱਕ ਮੰਗਤੇ ਹਾਂ, ਜੋ ਮੰਗਦੇ ਹਾਂ ਸਾਰਾ ਦਿਨ ਆਪਾਂ ਮੰਗਦੇ ਰਹਿੰਦੇ ਹਾਂ ਤੇ ਉਹ ਦੇਣ ਹਾਰਾ ਜੋ ਦਿੰਦਾ ਥੱਕਦਾ ਨਹੀਂ, ਤੇ ਫਿਰ ਵੀ ਆਪਾਂ ਸ਼ਿਕਾਇਤਾਂ ਕਰਦੇ ਹਾਂ, ਫਿਰ ਵੀ ਆਪਾਂ ਸ਼ਿਕਾਇਤਾਂ ਕਰਦੇ ਹਾਂ। ਆਪਾਂ ਇਸ ਤਰ੍ਹਾਂ ਸਿਮਰਨ ਕਰੀਏ ਕਿ ਪਰਮਾਤਮਾ ਖੁਦ ਪੁੱਛੇ, ਮੰਗ ਭਗਤਾ ਤੂੰ ਕੀ ਮੰਗਦਾ ਹੈ? ਜਦੋਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ ਸੀ, ਆਪਣੇ ਪੁੱਤਰਾਂ ਨੂੰ ਵਾਰ ਕੇ, ਆਪਣਾ ਸਰਬੰਸ ਵਾਰ ਕੇ ਜਾ ਕੇ ਉੱਥੇ ਵੜੇ ਪਏ ਨਹੀਂ, ਦਰਖਤ ਦੇ ਥੱਲੇ ਢੋਅ ਲਾਈ। ਭਾਈ ਦਇਆ ਸਿੰਘ ਜੀ ਨੇ ਉਠਾਇਆ, ਗੁਰੂ ਸਾਹਿਬ ਉੱਠੋ। ਗੁਰੂ ਸਾਹਿਬ ਉੱਠੇ ਤੇ ਕੋਲੇ ਪਾਣੀ ਸੀ ਜੀ। ਗੁਰੂ ਸਾਹਿਬ ਨੇ ਮੂੰਹ ਹੱਥ ਧੋਤਾ ਤਾਂ ਭਾਈ ਦਇਆ ਸਿੰਘ ਬੜੀ ਭੁੱਖ ਲੱਗੀ ਹੈ। ਉਹ ਕਹਿੰਦਾ, ਗੁਰੂ ਜੀ ਹੁਕਮ ਕਰੋ ਤੇ ਮੈਂ ਇੱਥੋਂ ਲੰਗਰ ਪਾਣੀ ਦਾ ਪ੍ਰਬੰਧ ਕਰ ਦਿੰਦਾ। ਤਾਂ ਪਿਤਾ ਪਰਮਾਤਮਾ ਜੀ ਕਹਿੰਦੇ, ਨਹੀਂ ਦਇਆ ਸਿੰਘ ਜੀ, ਭੁੱਖ ਨਹੀਂ, ਪ੍ਰਸ਼ਾਦਿਆਂ ਦੀ ਭੁੱਖ ਨਹੀਂ ਲੱਗੀ, ਮੈਨੂੰ ਗੁਰਬਾਣੀ ਦੀ ਭੁੱਖ ਲੱਗੀ ਹੈ। ਚੱਲ ਮੈਨੂੰ ਤੂੰ ਪੰਜ ਬਾਣੀਆਂ ਦਾ ਪਾਠ ਸੁਣਾ, ਜਾਪ ਕਰਕੇ ਸੁਣਾ। ਚਲੋ ਜੀ, ਗੁਰੂ ਜੀ ਸੁਣਦੇ ਆ ਤੇ ਦਇਆ ਜੀ ਪੜ੍ਹਦੇ ਆ। ਠੀਕ ਹੈ ਨਾ ਜੀ? ਆਪਾਂ ਨੂੰ ਵੀ ਇੰਨੀ ਭੁੱਖ ਹੋਣੀ ਚਾਹੀਦੀ ਹੈ। ਗੁਰੂ ਜੀ ਨੇ ਤਾਂ ਕਿਹੜਾ ਵੀ ਨਹੀਂ ਆਖਿਆ ਵੀ ਮੈਂ ਆਪਣਾ ਪਰਿਵਾਰ ਵਾਰਤਾ ਤੇ ਮੈਂ ਕਿਉਂ ਬਾਣੀ ਪੜ੍ਹਾਂ। ਸਿਮਰਨ ਨੇ ਮੈਂ ਐਵੇਂ ਮੈਂ ਹੁਣ ਤੀਕ ਮੈਂ ਬਾਣੀ ਪੜ੍ਹਦਾ ਰਿਹਾ, ਇਹਨੇ ਤੇ ਮੇਰਾ ਛੱਡਿਆ ਹੀ ਕੱਖ ਨਹੀਂ, ਮੈਂ ਕਿਉਂ ਬਾਣੀ ਪੜ੍ਹਾਂ। ਉਹ ਫੇਰ ਵੀ ਬਾਣੀਆਂ ਦੇ ਭੁੱਖੇ ਸੀ। ਉਹ ਸੀ ਜੀ ਆਪਣੇ ਗੁਰੂ, ਤੇ ਆਪਾਂ ਤਾਂ ਕੁਛ ਵੀ ਨਹੀਂ। ਆਪਾਂ ਤਾਂ ਉਹਨਾਂ ਦੇ ਦੱਸੇ ਹੋਏ ਪੂਰਨਿਆਂ ਤੇ ਚੱਲਦੇ, ਆਪਣੇ ਕੋਲ ਤਾਂ ਸਿਰਫ ਸ਼ਿਕਾਇਤਾਂ, ਜੋ ਦਿੱਤਾ ਉਹਦਾ ਤਾਂ ਸ਼ੁਕਰਾਨਾ ਆਪਾਂ ਕਰਨੀ ਨਹੀਂ ਜਾਣਦੇ। ਠੀਕ ਹੈ ਨਾ ਜੀ? ਇੱਥੇ ਇੱਕ ਜਿਵੇਂ ਮੈਂ ਤੁਹਾਨੂੰ ਕੋਈ ਬੱਚਾ ਸੀ, ਉਹ ਅੰਤਾਂ ਦਾ ਦੁਖੀ ਸੀ, ਉਹ ਮਹਾਂਪੁਰਸ਼ਾਂ ਦੀ ਸੰਗਤ ਕਰਦਾ ਸੀ, ਸੰਤਾਂ ਫਕੀਰਾਂ ਦੀ ਸੰਗਤ ਕਰਦਾ ਰਹਿੰਦਾ ਸੀ ਤੇ ਉਹਨੂੰ ਬੜਾ ਚੰਗਾ ਲੱਗਦਾ ਸੀ। ਪਰ ਲੋਕ ਉਹਨੂੰ ਕਹਿੰਦੇ ਸੀ, ਸਾਰਾ ਦਿਨ ਤੁਰਿਆ ਫਿਰਦਾ ਤੂੰ ਫਕੀਰਾਂ ਕੋਲੇ, ਸੰਤਾਂ ਕੋਲੇ, ਘਰੇ ਤੂੰ ਭੁੱਖਾ ਮਰਦਾ, ਉਹਨਾਂ ਨੇ ਤੈਨੂੰ ਕੀ ਦੇਤਾ? ਪਰ ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦੇ ਸੀ। ਉਹ ਸੰਗਤਾਂ ਕੋਲ ਜਾ ਉਹ ਇੰਨੀ ਸੇਵਾ ਗੁਰੂ ਘਰ ਦੀ ਕਰਦੇ ਸੀ, ਬਹੁਤ ਜ਼ਿਆਦਾ ਸੇਵਾ। ਇੱਕ ਦਿਨ ਗੁਰੂ ਸਾਹਿਬ ਉਹਨਾਂ ਦੇ ਸਾਹਮਣੇ ਪ੍ਰਗਟ ਹੋਏ, ਕਹਿੰਦੇ ਮੰਗ।
ਬੰਦਿਆ, ਤੂੰ ਕੀ ਮੰਗਦਾ? ਬਚਨ ਕਰ, ਇੱਕ ਬਚਨ ਮੰਗ ਸਾਥੋਂ, ਕੀ ਮੰਗਦਾ, ਅਸੀਂ ਕੀ ਦੇਈਏ? ਉਹ ਕਹਿੰਦਾ, ਗੁਰੂ ਮਹਾਰਾਜ ਜੀ, ਮੈਨੂੰ ਇਹ ਅੱਜ ਦਾ ਸਮਾਂ ਦੇ ਦਿਓ, ਮੈਂ ਤੁਹਾਨੂੰ ਸਵੇਰੇ ਦੱਸੂ ਮੈਨੂੰ ਕੀ ਚਾਹੀਦਾ। ਗੁਰੂ ਜੀ ਕਹਿੰਦੇ, ਠੀਕ ਹੈ ਭਾਈ, ਤੈਨੂੰ ਸਵੇਰ ਦਾ ਸਮਾਂ ਦਿੱਤਾ, ਸਵੇਰੇ ਇੰਨੇ ਵਜੇ ਆਪਾਂ ਫੇਰ ਮਿਲੂੰਗਾ ਤੇ ਤੂੰ ਦੱਸੀਂ ਤੂੰ ਕੀ ਮੰਗਦਾ, ਇੰਨੀ ਸੇਵਾ ਕਰਦਾ, ਮੈਂ ਤੇਰੀ ਸੇਵਾ ਤੋਂ ਖੁਸ਼ ਹਾਂ। ਪਿਤਾ ਪਰਮਾਤਮਾ ਦੇ ਸਾਹਮਣੇ ਪ੍ਰਗਟ ਹੋਇਆ। ਚਲੋ ਜੀ, ਉਹ ਜਿਹੜੇ ਸੰਗਤਾਂ, ਸੰਤਾਂ, ਫਕੀਰਾਂ ਦੀਆਂ ਸੇਵਾ ਕਰਦਾ ਸੀ, ਉਹਨਾਂ ਦੇ ਚਰਨਾਂ 'ਚ ਜਾਂਦਾ ਸੀ, ਉਹਨਾਂ ਨਾਲ ਜੁੜਿਆ ਸੀ, ਉੱਥੇ ਗਿਆ। ਸਾਰੀ ਸੰਗਤ ਜੀ ਕਥਾ ਕੀਰਤਨ ਸੁਣ ਕੇ ਤੁਰੀ ਗਈ, ਉਹ ਬੈਠਾ ਰਿਹਾ। ਸੰਤ ਜੀ ਕਹਿੰਦੇ, ਦੱਸ ਭਗਤਾ, ਤੈਨੂੰ ਕੀ ਚਾਹੀਦਾ? ਤੂੰ ਨਹੀਂ ਗਿਆ, ਸਾਰੀ ਸੰਗਤ ਉੱਠ ਗਈ। ਉਹ ਕਹਿੰਦਾ, ਮਹਾਂਪੁਰਸ਼ ਜੀ, ਮੈਨੂੰ ਅੱਜ ਪਿਤਾ ਪਰਮਾਤਮਾ ਮਿਲਿਆ, ਗੁਰੂ ਮਿਲਿਆ, ਉਹਦੇ ਦਰਸ਼ਨ ਹੋਏ। ਉਹ ਮੈਨੂੰ ਕਹਿੰਦੇ ਵੀ ਇੱਕ ਬਚਨ ਮੰਗ ਤੂੰ ਜੋ ਮੰਗਣਾ ਹੈ, ਪਰ ਹੁਣ ਮੈਨੂੰ ਆਏਂ ਨਹੀਂ ਪਤਾ ਵੀ ਮੈਂ ਕੀ ਮੰਗਾਂ। ਅੰਤਾਂ ਦੇ ਘਰ 'ਚ ਗਰੀਬੀ ਹੈ, ਘਰ ਦੇ ਵਿੱਚ ਦੁੱਧ ਘਿਓ ਸੀ ਜ਼ਿੰਦਗੀ 'ਚ ਵੇਖਿਆ ਨਹੀਂ, ਮਾਂ ਅੱਖਾਂ ਤੋਂ ਅੰਨ੍ਹੀ ਹੋਈ ਬੈਠੀ ਹੈ, ਬਜ਼ੁਰਗ ਮਾਂ ਹੈ, ਮੇਰਾ ਕੋਈ ਵਿਆਹ ਨਹੀਂ ਹੋਇਆ ਵੀ ਮੇਰਾ ਚਿੱਤ ਕਰਦਾ ਮੈਂ ਵਿਆਹ ਹੀ ਕਰਾਂ, ਪਰਮਾਤਮਾ ਮੇਰਾ ਵਿਆਹ ਹੀ ਕਰ ਦੇ, ਕੋਈ ਚੰਗੀ ਨੇਕ ਔਰਤ ਸਾਡੇ ਘਰ ਦੇ ਵਿੱਚ ਆ ਜੇ ਤੇ ਮਾਂ ਵੀ ਵਿਚਾਰੀ ਸਕੂਨ ਨਾਲ ਰਹਿ ਸਕੇ, ਨਾ ਮਾਂ ਤੋਂ ਕੰਮ ਹੁੰਦਾ। ਵੀ ਮੈਂ ਕਿਹੜੀ ਚੀਜ਼ ਮੰਗਾਂ, ਕਿਹੜੀ ਨਾ ਮੰਗਾਂ। ਵੇਖੋ ਜੀ, ਸੰਤਾਂ ਕੋਲੇ ਬਹੁਤ ਜੁਗਤੀ ਹੁੰਦੀ ਹੈ, ਕਿਉਂਕਿ ਇਹਨਾਂ ਨੇ ਬੰਦਗੀ ਕਰੀ ਹੁੰਦੀ ਹੈ। ਮੰਗਦੇ ਹਾਂ ਆਪਾਂ ਵੀ ਗੁਰੂ ਤੋਂ, ਆਪਾਂ ਦੀਆਂ ਅਰਦਾਸਾਂ ਨਹੀਂ ਪੂਰੀਆਂ ਹੁੰਦੀਆਂ। ਆਪਾਂ ਕਹਿੰਦੇ ਹਾਂ ਮੈਂ ਅਰਦਾਸ ਕਰੀ ਸੀ, ਪੂਰੀ ਨਹੀਂ ਹੋਈ, ਤੇ ਸਾਧ ਸੰਤ ਤੋਂ ਅਰਦਾਸ ਕਰਾ ਲਓ ਸੱਚੀ ਰੂਹ ਤੋਂ, ਜਿਹਨੇ ਬੰਦਗੀ ਕਰੀ ਹੈ, 5 ਮਿੰਟਾਂ 'ਚ ਅਰਦਾਸ ਪੂਰੀ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੇ ਬੰਦਗੀ ਕਰੀ ਹੈ, ਨਾਮ ਦੀ ਕਮਾਈ ਕਰੀ ਹੁੰਦੀ ਹੈ ਉਹਨਾਂ ਨੇ। ਲਓ ਜੀ, ਉਹਨਾਂ ਨੇ ਫਿਰ ਜੁਗਤੀਆਂ ਹੁੰਦੀਆਂ ਉਹਨਾਂ ਕੋਲੇ, ਉਹਨਾਂ ਨੇ ਇੱਕ ਜੁਗਤੀ ਦੱਸੀ। ਉਹ ਕਹਿੰਦੇ, ਤੂੰ ਬਚਨ ਇੱਕ ਹੀ ਮੰਗੀਂ, ਪਰ ਤੂੰ ਐਂ ਮੰਗੀਂ ਵੀ ਗੁਰੂ ਪਰਮੇਸ਼ਰ, ਮੇਰੀ ਮਾਂ ਆਪਣੀ ਨੂੰਹ ਨੂੰ ਸਿਉਣੇ ਦੀ ਮਧਾਣੀ ਨਾਲ ਦੁੱਧ ਰਿੜਕਦੀ ਦੇਖੇ। ਇਹ ਇੱਕ ਬਚਨ ਮੰਗੀਂ। ਉਹ ਕਹਿੰਦਾ, ਜੀ ਇਹ 'ਚ ਕੀ ਕੁਛ ਆ ਜਾਊਗਾ? ਉਹ ਕਹਿੰਦਾ, ਦੇਖੋ ਵੇਖ ਭਗਤਾ, ਜੇ ਮਾਂ ਦੇ ਅੱਖਾਂ ਹੋਣਗੀਆਂ ਉਹ ਫੇਰ ਹੀ ਦੇਖੂ, ਜੇ ਤੇਰਾ ਵਿਆਹ ਹੋਊਗਾ ਫੇਰ ਹੀ ਉਹਦੇ ਘਰੇ ਨੂੰਹ ਆਊਗੀ, ਜੇ ਦੁੱਧ ਬਾਧ ਹੋਊਗਾ ਫੇਰ ਹੀ ਰਿੜਕੂਗੀ, ਤੇ ਜੇ ਪੈਸਾ ਹੋਊਗਾ ਫੇਰ ਹੀ ਉਹਦੇ ਵਿੱਚ ਸਿਉਣੇ ਦੀ ਮਧਾਣੀ ਆਊਗੀ। ਤੂੰ ਇੱਕ ਬਚਨ ਦੇ ਵਿੱਚ ਸਾਰੀਆਂ ਚੀਜ਼ਾਂ ਹੀ ਮੰਗ ਲਏਗਾ। ਉਹ ਕਹਿੰਦਾ, ਧੰਨ ਆ ਤੁਸੀਂ ਫਕੀਰ ਜੀ, ਜਿਹਨੇ ਮੈਨੂੰ ਇਹੋ ਜਿਹੀ ਜੁਗਤੀ ਦੱਸੀ। ਚਲੋ ਜੀ, ਦੂਜੇ ਦਿਨ ਫੇਰ ਜਾਂਦਾ, ਸੇਵਾ ਕਰਦਾ ਗੁਰੂ ਘਰ ਦੇ ਵਿੱਚ, ਪਿਤਾ ਪਰਮਾਤਮਾ ਦਰਸ਼ਨ ਦਿੰਦੇ ਆ। ਦੱਸ ਭਗਤਾ, ਤੇਰੀ ਸੇਵਾ ਤੋਂ ਬੜਾ ਖੁਸ਼ ਹਾਂ, ਬੋਲ ਕੀ ਚਾਹੀਦਾ?
ਉਹ ਕਹਿੰਦਾ, ਗੁਰੂ ਪਰਮਾਤਮਾ ਜੀ, ਮੇਰੀ ਮਾਂ ਆਪਣੀ ਨੂੰਹ ਨੂੰ ਸਿਉਣੇ ਦੀ ਮਧਾਣੀ ਨਾਲ ਦੁੱਧ ਰਿੜਕਦੀ ਦੇਖੇ। ਲਓ ਜੀ, ਉਹਨੇ ਇੱਕ ਬਚਨ ਦੇ ਵਿੱਚ ਸਾਰਾ ਕੁਝ ਹੀ ਮੰਗ ਲਿਆ। ਇਹ ਹੁੰਦੀ ਹੈ ਜੀ ਜੁਗਤੀ ਮੰਗਣ ਦੀ, ਆਪਾਂ ਨੂੰ ਜੁਗਤੀਆਂ ਨਹੀਂ ਆਉਂਦੀਆਂ, ਠੀਕ ਹੈ ਨਾ ਜੀ। ਪਰਮਾਤਮਾ ਦੇਣ ਨੂੰ ਤਿਆਰ ਬੈਠਾ ਹੈ, ਪਰ ਆਪਾਂ ਤੋਂ ਮੰਗਿਆ ਨਹੀਂ ਜਾਂਦਾ, ਦਿੱਤਾ ਨਹੀਂ ਜਾਂਦਾ ਹੈਗਾ। ਤੇ ਇੱਥੇ ਜੇ ਆਪਾਂ ਵੇਖੋ, ਜੇ ਬੱਚੇ ਦਾ ਵਿਆਹ ਨਹੀਂ ਨਾ ਹੁੰਦਾ, ਤੁਸੀਂ ਮਾਂ ਲਾਵਾਂ ਦਾ ਪਾਠ ਕਰੇ, ਸਾਲ 6 ਮਹੀਨੇ ਤੁਸੀਂ ਇਸ ਪਾਠ ਨਾਲ ਜੁੜ ਕੇ ਦੇਖੋ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਤੁਸੀਂ ਲਾਵਾਂ ਦਾ ਪਾਠ ਕਰਨਾ ਸ਼ੁਰੂ ਕਰ ਦਿਓ ਤੇ ਤੁਸੀਂ ਦੇਖਿਓ, ਤੁਸੀਂ ਕਹਿੰਦੇ ਵੀ ਰਿਸ਼ਤਾ ਨਹੀਂ ਹੁੰਦਾ, ਰਿਸ਼ਤੇ ਖੁਦ ਚੱਲ ਕੇ ਆਉਣਗੇ ਚੰਗੇ ਖਾਨਦਾਨ 'ਚ ਤੇ ਬਹੁਤ ਚੰਗੇ ਪਰਿਵਾਰ ਦੇ ਵਿੱਚ ਨੇਕ ਬੱਚੇ ਨਾਲ ਤੁਹਾਡੇ ਬੱਚੇ ਦਾ ਰਿਸ਼ਤਾ ਹੋਊਗਾ, ਚਾਹੇ ਬੇਟਾ ਚਾਹੇ ਬੇਟੀ ਹੈ। ਜੇ ਬੱਚਾ ਆਪ ਕਰਦਾ ਤਾਂ ਬਹੁਤ ਧੰਨ ਹੈ, ਜੇ ਬੱਚਾ ਨਹੀਂ ਕਰਦਾ ਤਾਂ ਤੁਸੀਂ ਕਰਕੇ ਦੇਖੋ ਜੀ, ਇਹ ਆਪਣਾ ਅਜਮਾਇਆ ਹੋਇਆ ਨੁਕਤਾ 100% ਇਹ ਕੰਮ ਕਰਦਾ ਹੈ। ਪਰ ਸਬਰ, ਸੰਤੋਖ, ਵਿਸ਼ਵਾਸ, ਸ਼ਰਧਾ ਤੇ ਵਿਸ਼ਵਾਸ ਸਭ ਤੋਂ ਵੱਡੀ ਗੱਲ ਹੁੰਦੀ ਹੈ। ਵਿਸ਼ਵਾਸ ਕਰਕੇ ਕਰਨਾ ਤੁਸੀਂ, ਪੂਰੇ ਸੱਚੇ ਮਨ ਨਾਲ, ਵਿਸ਼ਵਾਸ ਨਾਲ ਲਾਵਾਂ ਦਾ ਪਾਠ ਕਰੋ ਤੇ ਪਰਮਾਤਮਾ ਤੁਹਾਡੀ ਜ਼ਰੂਰ ਸੁਣੂਗਾ, ਚਾਹੇ ਮਾਂ ਕਰ ਸਕਦੀ ਹੈ। ਤੇ ਆਪਾਂ ਇੱਥੇ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਵੀ ਦੱਸ ਦਿੰਦੇ ਹਾਂ। ਇਹ ਕੋਈ ਵਹਿਮ ਭਰਮ ਨਹੀਂ ਹੁੰਦਾ ਜੀ। ਇਹ ਉਪਾਅ ਆਪਾਂ ਕਿਉਂ ਕਰਦੇ ਹਾਂ, ਕੀ ਕਾਰਨ ਹੁੰਦਾ? ਕਈ ਵਾਰ ਹੁੰਦੇ ਪਿੱਤਰ ਦੋਸ਼, ਕਈ ਵਾਰ ਹੁੰਦੇ ਜੀ ਨਜ਼ਰ ਦੋਸ਼। ਨਜ਼ਰ ਉਹ ਹੁੰਦਾ ਜਿਹੜਾ ਆਪਣੇ ਆਲੇ ਦੁਆਲੇ, ਕਈ ਵਾਰ ਨਾ ਆਪਾਂ ਜੇ ਕਹੀਏ ਲੋਕ ਹੀ ਨਜ਼ਰ ਲਾਉਂਦੇ, ਲੋਕ ਨਹੀਂ ਜੀ, ਕਈ ਵਾਰ ਆਪਣੇ ਆਪ ਦੇ ਭੈਣ ਭਰਾ ਦੀ, ਮਾਂ ਪਿਓ ਦੀ ਨਜ਼ਰ ਵੀ ਬੱਚੇ ਨੂੰ ਲੱਗ ਜਾਂਦੀ ਹੁੰਦੀ ਹੈ। ਇਹ ਨਜ਼ਰ ਕਰਕੇ ਵੀ ਨਾ ਤਾਂ ਬੱਚੇ ਦਾ ਵਿਆਹ ਹੋਵੇ, ਨਾ ਬੱਚੇ ਦੇ ਘਰੇ ਔਲਾਦ ਹੋਵੇ। ਇਹ ਨਜ਼ਰ ਦੋਸ਼ ਹੁੰਦਾ ਨਾ, ਇਹਨਾਂ ਚੀਜ਼ਾਂ ਦੇ ਉੱਤੇ ਜ਼ਿਆਦਾ ਹੁੰਦਾ ਨਜ਼ਰ ਦੋਸ਼। ਤੇ ਆਈਂ ਪਿੱਤਰ ਦੋਸ਼, ਪਿੱਤਰ ਦੋਸ਼ ਉਹ ਹੁੰਦਾ ਜਿਹੜੇ ਆਪਣੇ ਵੱਡੇ ਬਜ਼ੁਰਗ ਜਿਨ੍ਹਾਂ ਦੀ ਆਪਾਂ ਸੇਵਾ ਕਰਦੇ ਹਾਂ, ਫਿਰ ਆਪਾਂ ਸੇਵਾ ਛੱਡ ਦਿੰਦੇ ਹਾਂ, ਜਾਂ ਕੋਈ ਆਪਣੀ ਉਹਨਾਂ ਦੀ ਸੇਵਾ ਦੇ ਵਿੱਚ ਕੋਈ ਗਲਤੀ ਹੋ ਜਾਂਦੀ, ਕੋਈ ਭੁੱਲ ਹੋ ਜਾਂਦੀ ਹੈ। ਪਿੱਤਰ ਦੋਸ਼ ਵੀ ਇਹਨਾਂ ਦੋਨਾਂ ਚੀਜ਼ਾਂ ਦੇ ਉੱਤੇ ਦੋਸ਼ ਪਾਉਂਦੇ ਆ। ਘਰ ਦੇ ਵਿੱਚ ਔਲਾਦ ਨਾ ਹੋਣਾ ਵੀ ਪਿੱਤਰ ਦੋਸ਼ ਹੁੰਦਾ ਸਭ ਤੋਂ ਵੱਡਾ, ਤੇ ਜੇ ਤੁਹਾਡੇ ਬੱਚੇ ਦਾ ਵਿਆਹ ਨਹੀਂ ਹੁੰਦਾ ਉੱਥੇ ਵੀ ਪਿੱਤਰ ਦੋਸ਼ ਹੁੰਦਾ। ਇਹ ਦੋ ਹੀ ਦੋਸ਼ ਕਾਰਨ ਆਪਣੇ ਘਰ ਦੇ ਵਿੱਚ ਇਹੋ ਜਿਹੇ ਕੰਮਾਂ 'ਚ ਰੁਕਾਵਟਾਂ ਹੁੰਦੀਆਂ। ਬੱਚੇ ਦੇ ਕਾਰੋਬਾਰ 'ਚ ਬੱਚਾ ਕੋਈ ਚੰਗਾ ਕਾਰੋਬਾਰ ਨਹੀਂ ਕਰ ਸਕਦਾ, ਬੱਚੇ ਨੂੰ ਕੋਈ ਜੋਬ ਨਹੀਂ ਮਿਲਦੀ, ਉੱਥੇ ਵੀ ਨਜ਼ਰ ਤੇ ਪਿੱਤਰ ਦੋਸ਼ ਹੁੰਦੇ ਆ ਬਸ, ਹੋਰ ਕੁਛ ਨਹੀਂ ਹੁੰਦਾ ਗਾ ਜੀ। ਚਾਹੇ ਇਹਨਾਂ ਨੂੰ ਤੁਸੀਂ ਵਹਿਮ ਭਰਮ ਸਮਝੋ, ਪਰ ਮੈਂ ਇਹ ਕਹਿੰਦੀ ਵੀ ਜਿੱਥੇ ਆਪਦਾ ਭਲਾ ਹੁੰਦਾ ਨਾ, ਉੱਥੇ ਕੋਈ ਵਹਿਮ ਭਰਮ ਨਹੀਂ ਹੁੰਦਾ ਗਾ। ਜਿੱਥੇ ਆਪ ਨੂੰ ਸ਼ਾਂਤੀ ਮਿਲਦੀ, ਆਪਦਾ ਕੰਮ ਹੁੰਦਾ। ਪਰ ਇਹ ਨਾ ਇੱਥੇ ਕੀ ਹੁੰਦਾ, ਆਪਾਂ ਕਹਿੰਦੇ ਆਹ ਮੈਂ ਉਪਾਅ ਕਰਿਆ ਸੀ, ਮੈਨੂੰ ਤਾਂ ਫਾਇਦਾ ਨਹੀਂ ਹੋਇਆ। ਹੁਣ ਤੁਸੀਂ ਐਂ ਦੇਖੋ, ਜੇ ਹੁਣ ਆਪਾਂ ਨੂੰ ਪਿੱਤਰ ਦੋਸ਼ ਹੈ, ਕੋਈ ਆਪਣੇ ਬਜ਼ੁਰਗ, ਆਪਣੇ ਵੱਡ ਵਡੇਰੇ ਜਾਂ ਕੋਈ ਆਪਾਂ ਜਿਨ੍ਹਾਂ ਨੂੰ ਮੰਨਦੇ ਹਾਂ ਨਾ, ਵੱਡ ਵਡੇਰਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਉਹਨਾਂ ਦਾ ਦੋਸ਼ ਆਪਣੇ ਤੇ ਲੱਗਿਆ ਹੋਇਆ ਤੇ ਆਪਾਂ ਨਜ਼ਰ ਦੋਸ਼ ਦਾ ਉਪਾਅ ਕਰੀ ਜਾਂਦੇ ਹਾਂ ਤੇ ਫਿਰ ਇਹ ਅਸਰ ਨਹੀਂ ਕਰੂਗਾ।
ਜੇ ਆਪਾਂ ਨੂੰ ਨਜ਼ਰ ਦੋਸ਼ ਲੱਗਿਆ, ਆਪਾਂ ਆਪਦੇ ਪੂਰਵਜਾਂ ਨੂੰ ਖੁਸ਼ ਕਰਨ ਲਈ ਉਹ ਉਪਾਅ ਕਰੀ ਜਾਂਦੇ ਹਾਂ ਤੇ ਫਿਰ ਵੀ ਫਾਇਦਾ ਨਹੀਂ, ਕਿਉਂਕਿ ਆਪਾਂ ਨੂੰ ਤਾਂ ਨਜ਼ਰ ਦਾ ਲੱਗਿਆ। ਇਹਦੇ ਲਈ ਜੀ ਸਾਰੇ ਉਪਾਅ ਆਪਾਂ ਨੂੰ ਜਿਵੇਂ ਤਰ੍ਹਾਂ ਦੇ ਮਿਲਦੇ ਆ ਕਰ ਲੈਣੇ ਚਾਹੀਦੇ। ਉਹਨਾਂ 'ਚੋਂ ਪਤਾ ਨਹੀਂ ਕਿਹੜਾ ਉਪਾਅ ਤੁਹਾਡੇ ਉੱਤੇ 100% ਕੰਮ ਕਰ ਜੇ, ਇਹ ਆਪਾਂ ਨੂੰ ਨਹੀਂ ਪਤਾ ਹੁੰਦਾ। ਤਾਂ ਕਰਕੇ ਕਈ ਉਪਾਅ ਹੁੰਦੇ ਜਿਹੜੇ ਨਹੀਂ ਫਾਇਦਾ ਕਰਦੇ ਤੇ ਕਈ ਉਪਾਅ ਹੁੰਦੇ ਬਹੁਤ ਜਲਦੀ ਫਾਇਦਾ ਕਰਦੇ ਆ। ਇੱਥੇ ਮੈਂ ਤੁਹਾਨੂੰ ਇੱਕ ਉਪਾਅ ਦੱਸਦੀ ਹਾਂ। ਤੁਸੀਂ ਨਮਕ ਲੈਣਾ ਹੈ, ਦੋ ਮੁੱਠੀਆਂ ਨਮਕ। ਨਮਕ ਤੁਸੀਂ ਮਾਰਕੀਟ 'ਚੋਂ ਨਾ ਸਾਬਤ ਨਮਕ ਲੈ ਕੇ ਆਇਓ। ਇੱਕ ਤਾਂ ਸਾਬਤ ਵੱਡੇ ਡਲੇ ਵਾਲਾ ਉਹ ਨਹੀਂ, ਇੱਕ ਡਲੀਆਂ ਵਾਲਾ ਨਮਕ ਹੁੰਦਾ, ਸਿੱਧਾ ਨਮਕ ਕਹਿੰਦੇ, ਡਲੀਆਂ ਵਾਲਾ ਨਮਕ। ਘਰੋਂ ਨਹੀਂ ਲੈਣਾ, ਤੁਸੀਂ ਬਾਜ਼ਾਰ 'ਚੋਂ ਹੀ ਲੈ ਕੇ ਆਉਣਾ ਹੈਗਾ। ਤੁਸੀਂ ਕਿੱਲੋ, ਅੱਧਾ ਕਿੱਲੋ, ਕਿੱਲੋ ਮੰਗਾ ਕੇ ਰੱਖ ਲੈਣਾ। ਉਹਦੇ ਵਿੱਚੋਂ ਤੁਸੀਂ ਦੋ ਮੁੱਠੀਆਂ ਨਮਕ ਲੈ ਲੈਣਾ। ਦੋ ਮੁੱਠੀਆਂ ਨਮਕ ਲੈ ਕੇ ਨਾ ਤੁਸੀਂ ਚੜ੍ਹਦੇ ਵਾਲੇ ਪਾਸੇ ਮੂੰਹ ਕਰਕੇ ਖੜ੍ਹ ਜਾਣਾ ਤੇ ਆਪਣੇ ਪਿੱਤਰਾਂ ਨੂੰ ਦੇ ਜੋ ਵੀ ਤੁਹਾਡਾ ਕੰਮ ਅੜਿਆ, ਤੁਸੀਂ ਉਹ ਜੋ ਜਿਹੜੇ ਵੀ ਤੁਸੀਂ ਗੁਰੂ ਨੂੰ ਮੰਨਦੇ ਹੋ ਉਹਦਾ ਨਾਮ ਲੈ ਕੇ ਜੋ ਵੀ ਤੁਹਾਡਾ ਕੰਮ ਅੜਿਆ, ਉਹ ਤੁਸੀਂ ਕੰਮ ਬਾਰੇ ਵੀ ਕਹਿਣਾ ਵੀ ਸਾਡਾ ਇਹ ਕੰਮ ਅੜਿਆ, ਮਹਾਰਾਜ ਜੀ ਕੰਮ ਕਰਦੇ ਆ, ਬੱਚੇ ਦਾ ਵਿਆਹ ਨਹੀਂ ਹੋ ਰਿਹਾ, ਮੈਂ ਇੰਨੇ ਚਿਰ ਤੋਂ ਫਿਰਦਾ, ਪਰਮਾਤਮਾ ਬੱਚੇ ਦੇ ਸੰਜੋਗ ਖੋਲ੍ਹੋ, ਇਹਦਾ ਵਿਆਹ ਕਰੋ। ਇਸ ਤਰ੍ਹਾਂ ਅਰਦਾਸਾਂ ਬੇਨਤੀਆਂ ਕਰਨੀਆਂ ਆਪਦੇ ਪੂਰਵਜਾਂ ਅੱਗੇ ਜਾਂ ਜੋ ਵੀ ਤੁਸੀਂ ਕਿਹੜੇ ਵੀ ਗੁਰੂ ਨੂੰ ਮੰਨਦੇ ਹੋ ਉਹਦੇ ਅੱਗੇ ਅਰਦਾਸ ਬੇਨਤੀਆਂ ਕਰਨੀਆਂ। ਕਰਕੇ ਅਰਦਾਸ ਬੇਨਤੀਆਂ ਸੱਚੀ ਸ਼ਰਧਾ ਨਾਲ ਤੁਸੀਂ ਤੇ ਜਾਪ ਕਰਨਾ ਵੀ ਗੁਰਮੰਤਰ ਕਰ ਲੈਣਾ, ਮੂਲ ਮੰਤਰ ਕਰ ਲੈਣਾ। ਇਸ ਤਰ੍ਹਾਂ ਗੁਰਬਾਣੀ ਦਾ ਜਾਪ ਕਰਦੇ ਹੋਏ ਤੁਸੀਂ ਸਿੰਕ ਕੋਲੇ ਲੈ ਜਾਣਾ, ਪਾਣੀ ਵਾਲੇ ਸਿੰਕ ਕੋਲੇ। ਉੱਥੇ ਲਿਜਾ ਕੇ ਤੁਸੀਂ ਟੂਟੀ ਨੂੰ ਪਹਿਲਾਂ ਟੂਟੀ ਨੂੰ ਛੱਡਣਾ, ਨਮਕ ਨਹੀਂ ਪਹਿਲਾਂ ਡੋਲ੍ਹਣਾ, ਟੂਟੀ ਨੂੰ ਖੋਲ੍ਹ ਲੈਣਾ ਤੇ ਹਲਕਾ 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 ਪਾਣੀ ਤੁਹਾਡੇ ਹੱਥਾਂ ਉੱਤੇ ਪੈ ਜੇ, ਆਹਿਸਤੇ ਆਹਿਸਤੇ ਨਮਕ ਤੁਹਾਡੇ ਹੱਥਾਂ ਦੇ ਉੱਤੋਂ ਉਤਰ ਕੇ ਉਹਦੇ ਵਿੱਚ ਖੁਰਦਾ ਜਾਵੇ ਤੇ ਤੁਸੀਂ ਬਸ ਉਹ ਕੰਮ ਲਈ ਧਿਆਨ ਕਰਨਾ, ਜਾਂ ਤੁਸੀਂ ਉਹ ਜੋ ਮੈਂ ਤੁਹਾਨੂੰ ਦੱਸਿਆ ਵੀ ਗੁਰਮੰਤਰ, ਮੂਲ ਮੰਤਰ ਸਾਹਿਬ ਦਾ ਪਾਠ ਕਰਕੇ ਆਪਦੀ ਜੋ ਵੀ ਇੱਛਾ ਹੁੰਦੀ, ਜੋ ਵੀ ਕਾਮਨਾ ਹੁੰਦੀ ਹੈ ਤੇ ਉਹਦੇ ਵਿੱਚ ਤੁਸੀਂ ਉਵੇਂ ਨਮਕ ਵਹਾ ਦੇਣਾ। ਪਰ ਨਮਕ 5-4 ਮਿੰਟ ਆਪਦੀ ਮੁੱਠੀ 'ਚ ਰੱਖੋ ਤਾਂ ਕਿ ਥੋੜ੍ਹਾ ਜਿਹਾ ਸਿੱਲ੍ਹਾ ਹੋ ਜਾਏ, ਪਸੀਨਾ ਜਿਹਾ ਆ ਜੇ, ਇਸ ਤਰ੍ਹਾਂ ਹੋਵੇ ਤੇ ਮੁੜ ਕੇ ਉਹਨੂੰ ਤੁਸੀਂ ਸਿੰਕ ਦੇ ਵਿੱਚ ਵਹਾ ਦੇਣਾ। ਇਹ ਤੁਸੀਂ ਕੰਮ 3 ਦਿਨ ਕਰਨਾ, ਸ਼ਨੀਵਾਰ, ਐਤਵਾਰ ਤੇ ਸੋਮਵਾਰ। ਸ਼ਨੀ ਤੋਂ ਲੈ ਕੇ ਸੋਮਵਾਰ ਤੀਕ ਇਹ ਕੰਮ ਕਰਨਾ। ਤੇ ਇੱਕ ਤੁਹਾਨੂੰ ਦੱਸਦੇ ਹਾਂ, ਇੱਥੇ ਤੁਸੀਂ ਵੀ ਜੇ ਤੁਹਾਡਾ ਨਜ਼ਰ ਦੋਸ਼ ਹੋਇਆ ਉਹ ਵੀ ਖਤਮ ਹੋਊਗਾ, ਪਿੱਤਰ ਦੋਸ਼ ਵੀ ਇਹਦੇ ਨਾਲ ਕੁਛ ਨਾ ਕੁਛ ਤੁਹਾਡੇ ਫਰਕ ਪਊਗਾ। ਤੇ ਇੱਕ ਚੀਜ਼ ਤੁਸੀਂ ਜੇ ਤੁਹਾਡੇ ਘਰ ਦੇ ਵਿੱਚ ਅਸ਼ੋਕਾ ਦਾ ਦਰਖਤ ਹੈ, ਘਰ ਦੇ ਵਿੱਚ ਜਾਂ ਘਰ ਦੇ ਨਜ਼ਦੀਕ ਹੈ, ਤੇ ਉੱਥੇ ਤੁਸੀਂ ਤੇਲ ਦਾ ਦੀਵਾ ਜ਼ਰੂਰ ਜਲਾਓ। ਜੇ ਨਹੀਂ ਅਸ਼ੋਕਾ ਦਾ ਦਰਖਤ ਤੁਹਾਡੇ ਘਰ ਦੇ ਨਜ਼ਦੀਕ, ਕੇਲਿਆਂ ਦੇ ਦਰਖਤ ਹੈ, ਤੇ ਉਹਦੀ ਜੜ੍ਹ ਦੇ ਵਿੱਚ 21 ਦਿਨ ਤੁਸੀਂ ਤੇਲ ਦਾ ਦੀਵਾ, ਸਰ੍ਹੋਂ ਦੇ ਤੇਲ ਦਾ ਦੀਵਾ, ਜਿਹੜੇ ਬੱਚਾ ਵਿਆਹ ਲਈ ਯੋਗ ਨਹੀਂ ਨਾ ਬਣਦੇ, ਉਹ ਬੱਚਾ ਲਾ ਕੇ ਆਵੇ ਤੇ ਆਪਣੀਆਂ ਮਨੋਕਾਮਨਾ ਉੱਥੇ ਜ਼ਰੂਰ ਕਰਕੇ ਆਵੇ। ਤੁਸੀਂ ਦੇਖਿਓ, ਇਹ ਜੇ ਤੁਸੀਂ ਆਹ 21 ਦਿਨਾਂ ਵਾਲਾ ਉਪਾਅ ਕਰੋਗੇ ਨਾ ਦੀਵੇ ਵਾਲਾ, ਇਹਦੇ ਵਿੱਚ ਵਿੱਚ ਹੀ ਤੁਹਾਨੂੰ ਕੋਈ ਤੁਹਾਡਾ ਕੰਮ ਬਣੂਗਾ, ਰਿਸ਼ਤੇ ਤੁਹਾਨੂੰ ਆਉਣੇ ਸ਼ੁਰੂ ਹੋ ਜਾਣਗੇ। ਬਸ 21 ਦਿਨ ਚਾਹੇ ਕੇਲੇ ਦੀ ਜੜ 'ਚ ਲਾ ਕੇ ਆਇਓ ਤੇ ਚਾਹੇ ਤੁਸੀਂ ਅਸ਼ੋਕਾ ਦੀ ਜੜ 'ਚ ਲਾ ਕੇ ਤੇ ਆਪਣੀ ਸਾਰੀ ਮਨੋਕਾਮਨਾ ਪੂਰੀ ਕਰਨੀ। ਇਹ ਦੋਨੇ ਪੂਰੇ ਕਾਰਗਰ, 100% ਮੈਂ ਗਾਰੰਟੀ ਕਰਦੀ ਹਾਂ, ਪੂਰੇ ਕਾਰਗਰ ਤਰੀਕੇ ਉਪਾਅ ਹੈਗੇ ਜੋ ਤੁਹਾਡੇ ਬੱਚੇ ਦੇ ਬੱਝੇ ਹੋਏ ਸੰਜੋਗ ਖੋਲ੍ਹਣਗੇ। ਬੱਚਾ ਕੋਈ ਨੌਕਰੀ ਨਹੀਂ ਮਿਲਦੀ ਉਹ, ਜਾਂ ਕੋਈ ਬੱਚੇ ਦਾ ਕੋਈ ਹੋਰ ਕੰਮ ਅੜ ਗਿਆ, ਉਹਦੇ ਲਈ ਇਹ ਦੋਨੇ ਉਪਾਅ ਕਾਰਗਰ ਹੈ। ਦੋਨਾਂ 'ਚੋਂ ਕੋਈ ਵੀ ਕਰ ਸਕਦੇ ਹੋ ਤੁਸੀਂ। ਬੱਚਾ ਬਾਹਰ ਬੈਠਾ ਉਹ ਵੀ ਕਰ ਸਕਦਾ, ਨਮਕ ਵਾਲਾ ਉਪਾਅ ਉਹ ਕਰ ਸਕਦਾ, ਚਲ ਦੀਵਾ ਤਾਂ ਨਹੀਂ ਲਾ ਸਕਦੇ, ਨਮਕ ਵਾਲਾ ਉਪਾਅ ਉਹ ਕਰ ਸਕਦੇ ਆ ਬੱਚੇ। ਕਿਤੇ ਜਾਣਾ ਨਹੀਂ, ਕੁਛ ਨਹੀਂ ਕਰਨਾ, ਬਸ ਇੰਨਾ ਕੁ ਕਰਨਾ ਸਿਰਫ 3 ਦਿਨ। ਤੇ ਜੇ ਆਪਾਂ ਇੱਧਰ ਆ ਤੇ ਆਪਾਂ ਦੀਵੇ ਵਾਲਾ ਕਰ ਸਕਦੇ ਹਾਂ, ਤੇ ਇਹ ਵੀ ਬਹੁਤ ਵਧੀਆ। ਇਹ ਦੱਸੇ ਸੀ ਜੀ ਅੱਜ ਮੈਂ ਤੁਹਾਨੂੰ ਦੋ ਉਪਾਅ, ਤੇ ਮੈਂ ਆਸ ਕਰਦੀ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਪਲੀਜ਼ ਵੀਡੀਓ ਬਣਾਉਣ ਤੋਂ ਕੋਈ ਸ਼ਬਦ ਮੈਥੋਂ ਵੱਧ ਘੱਟ ਬੋਲਿਆ ਗਿਆ ਤਾਂ ਪਲੀਜ਼ ਮਾਫ ਕਰਨਾ। ਇਸ ਤਰ੍ਹਾਂ ਦੀ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਆ, ਪ੍ਰਮਾਤਮਾ ਤੁਹਾਡੀਆਂ ਸਭ ਮਨੋਕਾਮਨਾ ਪੂਰੀਆਂ ਕਰੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਤੁਹਾਡੇ ਬੱਚਿਆਂ ਨੂੰ ਚੰਗੀਆਂ ਨੌਕਰੀਆਂ ਉੱਚੇ ਅਹੁਦਿਆਂ ਤੇ ਪਹੁੰਚਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।